ਸ਼ੋਮ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਆਉਂਦੇ ਸਾਰੇ ਹੀ ਗੁਰੂ ਘਰਾਂ ਵਿੱਚ ਕਮੇਟੀ ਵੱਲੋਂ ਸੁੰਦਰ LED ਲਾਈਟਾਂ ਨਾਲ ਰੰਗ-ਬਰੰਗੀ ਦੀਪਮਾਲਾ ਕੀਤੀ ਗਈ ਹੈ ਜੋ ਕਿ ਸੰਗਤਾਂ ਵਿੱਚ ਖਿੱਚ ਦਾ ਕੇਂਦਰ ਬਣ ਰਹੀ ਹੈ। ਭਾਜੀ ਮੇਰਾ ਨਾਮ ਬੀਜੇ ਕੁਮਾਰ ਹੈ ਜੀ ਮੈਂ ਖੜਾ ਹੈ ਕੇਸਗੜ ਚੌਂਗ ਦੇ ਵਿੱਚ ਭਾਜੀ ਕੇਸਗੜ ਸਾਹਿਬ ਨੂੰ ਦੇਖੋ ਤੁਹਾਡੇ ਸਾਹਮਣੇ ਹੈ ਲਾਈਟਿੰਗ ਕਿੰਨੀ ਸੋਹਣੀ ਹੋਈ ਵੀ ਹੈ ਲੋਕ ਦੇਖ ਰਿਹਾ ਬਹੁਤ ਜ਼ਿਆਦਾ ਖੁਸ਼ ਹੋ ਰਿਹਾ ਹੈ ਲਾਈਟਿੰਗ ਜਿੰਨੀ ਸੋਹਣੀ ਹੋ ਰਹੀ ਹੈ ਉੰਨੇ ਸੋਹਣੇ ਸੰਗਤ ਆ ਰਹੀ ਹੈ ਬੜੇ ਪਿਆਰ ਨਾਲ ਦਰਸ਼ਨ ਕਰ ਰਹੀ ਹੈ ਸਮਾਨ ਖਰੀਦ ਰਹੀ ਹੈ ਠੀਕ ਹੈ ਮੇਲੇ ਦਾ ਆਨੰਦ ਮਾਣ ਲੀ ਹੈ ਮਹਾਰਾਜ ਦੇ ਗੁਣਗਾਰ ਚੱਲ ਰਹੀ ਹੈ ਬਾਜ਼ਾਰਾ ਚ ਕਿੰਨੀ ਕੀ ਰੌਣਕ ਹੈ ਜੀ ਬਾਜ਼ਾਰ ਚ ਤੁਸੀਂ ਭਾਈ ਦੇਖ ਰਹੇ ਹੋ ਫੁੱਲ ਰੌਣਕ ਹੈ ਜੀ ਸਰਦਾਲੂ ਬਹੁਤ ਦੂਰ ਦੂਰ ਤੋਂ ਆਇਆ ਹੈ ਹਾਂਜੀ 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 ਭਾਜੀ ਬਿਲਕੁਲ ਤੁਸੀਂ ਦੇਖ ਰਹੇ ਹੋ ਇੱਥੇ ਕਿੰਨੀ ਭੀੜ ਹੈ ਜਿਹੜਾ ਵੀ ਸਰਦਾਲੂ ਆ ਰਿਹਾ ਹੈ ਮਹਾਰਾਜ ਜੀ ਆਪਣੇ ਗੁਰਦੁਆਰ ਸਾਹਿਬ ਦੀ ਵੀਡੀਓ ਬਣਾ ਕੇ ਨੱਚ ਤੇ ਪਾਰੀ ਹੈ ਜੀ ਹਾਂਜੀ ਅਸੀਂ ਆਪਣੇ ਹਿਸਾਬ ਨਾਲ ਜਿਹਨਾਂ ਨੂੰ ਜੇ ਜੋ ਚੀਜ਼ ਦੀ ਲੋੜ ਹੈ ਪ੍ਰਸ਼ਾਦ ਦੀ ਜਾਂ ਸਮਾਨ ਦੀ ਬੱਚਿਆਂ ਦੇ ਖੜਾਉਣੇ ਵਗੈਰਾ ਆਪਣੇ ਹਿਸਾਬ ਨਾਲ ਲਈ ਜਾਂਦੇ ਨੇ ਇਹ 50 ਰੁਪਏ ਦਾ ਹੈ ਜੀ ਭਾਈ ਬੱਚਿਆਂ ਵਾਸਤੇ ਟੋਟਲੀ ਖਡਾਉਣੇ ਰੱਖੇ ਹੋਏ ਆ ਜੀ ਛੋਟੇ ਤੇ ਵੱਡੇ ਤੱਕ ਤੇ ਬਜ਼ੁਰਗਾਂ ਵਾਸਤੇ ਆਪਣੀਆਂ ਤਲਵਾਰਾਂ ਆ ਜੀ ਪਛੈਰੀ ਆ ਜੀ ਆਪਣਾ ਗੱਡੀ 'ਚ ਟੰਗਣ ਵਾਲੇ ਸਮਾਨ ਹੈ ਤੇ ਫੈਂਸੀ ਆਟਮ ਹੈ ਲੇਡੀਜ਼ ਵਾਸਤੇ ਫਾਰਸ ਹੈ ਕੜਾ ਹੈ ਠੀਕ ਹੈ ਜੀ ਚੂੜੀਆਂ ਹੈ ਤੁਸੀਂ ਦੇਖ ਰਹੇ ਹੋ ਸਾਰੀ ਆਟਮ ਪਈ ਹੈ ਆਪਣੇ ਪਾਸ ਸਿੱਖ ਪੰਥ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਪ੍ਰਸਿੱਧ ਛੇ ਰੋਜਾ ਕੌਮੀ ਤਿਹਾਰ ਜਿਸ ਦਾ ਆਗਾਜ਼ ਪ੍ਰਾਤਨਗਾਰੇ বাজਾਉਣ ਤੋਂ ਆਵਾਜ਼ ਹੋ ਚੁੱਕਾ ਹੈ ਉੱਥੇ ਹੀ ਖਾਲਸੇ ਦੀ ਧਰਤੀ ਸ੍ਰੀ ਅਨੰਦਪੁਰ ਸਾਹਿਬ ਦੇ ਮਨਮੋਹਕ ਤੁਸੀਂ ਦ੍ਰਿਸ਼ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਖਤ ਸ੍ਰੀ ਕੇਸਗੜ ਸਾਹਿਬ ਦੀ ਸੁੰਦਰ ਇਮਾਰਤ ਨੂੰ ਰੰਗ ਰੋਗਨ ਤੋਂ ਬਾਅਦ ਕਿਸ ਤਰ੍ਹਾਂ ਰਸਨੋਇਆ ਗਿਆ ਹੈ ਸਭ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਤਾਂ ਤਖਤ ਸ੍ਰੀ ਕੇਸਗੜ ਸਾਹਿਬ ਵਿਖੇ ਹੋਈ ਸੁੰਦਰ ਲਾਈਟਿੰਗ ਜਿਸ ਦਾ ਦੀਪਮਾਲਾ ਵੀ ਕਹੀ ਜਾ ਸਕਦੀ ਹੈ ਜੋ ਕਿ ਵਕਫ ਵਕਫ ਰੰਗਾਂ ਦੇ ਵਿੱਚ ਰੰਗੀ ਹੋਈ ਧਰਤੀ ਠਾਲਸੀ ਦੀ ਧਰਤੀ ਇਸ ਵੇਲੇ ਨਜ਼ਰ ਆ ਰਹੀ ਹੈ ਤੇ ਰਾਤ ਦੇ ਮਨਮੋਹਕ ਦ੍ਰਿਸ਼ ਜੋ ਕਿ ਖਿੱਚ ਦਾ ਕੇਂਦਰ ਬਣੇ ਹੋਏ ਨੇ ਕਿਉਂਕਿ LED ਲਾਈਟਾਂ ਜੋ ਹੈ ਉਹ ਕਿਤੇ ਨਾ ਕਿਤੇ ਸੁੰਦਰ ਇਮਾਰਤ ਨੂੰ ਚਾਰ ਚੰਨ ਲਗਾਉ ਰਹੀਆਂ ਨੇ ਉੱਥੇ ਹੀ ਦੂਜੇ ਪਾਸੇ ਸ਼੍ਰੀ ਅਨੰਦਪੁਰ ਸਾਹਿਬ ਦੇ ਮੇਨ ਰੋਡ ਦੀ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਮੇਨ ਰੋਡ ਤੇ LED ਰੰਗ ਬਰੰਗੀਆਂ ਲਾਈਟਾਂ ਖੰਬਿਆਂ ਦੇ ਉੱਤੇ ਲਗਾਈਆਂ ਗਈਆਂ ਨੇ ਤਾਂਕਿ ਸੰਗਤ ਦੇ ਜ਼ਿਲ੍ਹਾ ਦੇ ਵਿੱਚ ਕਿਤੇ ਇੱਕ ਖਿੱਚ ਦਾ ਕੇਂਦਰ ਬਣੇ ਅਤੇ ਇਸ ਦੇ ਨਾਲ ਹੀ ਸਰਕਾਰੀ ਇਮਾਰਤਾਂ ਤੇ ਵੀ ਇਹ ਲਾਈਟਿੰਗ ਕੀਤੀ ਗਈ ਹੈ। ਜਿਸ ਤਰ੍ਹਾਂ ਇਹ ਲਾਈਟਿੰਗ ਹੋਈ ਹੋਈ ਹੈ ਉਸ ਦੇ ਵਿੱਚ ਹੀ ਸਤਨਾਮ ਵਾਹਿਗੁਰੂ ਦਾ ਜਿੱਥੇ ਸ਼ਬਦ ਲਿਖੇ ਹੋਏ ਨੇ ਤੇ ਲੱਖ ਲੱਖ ਵਧਾਈਆਂ ਵੀ ਉੱਥੇ ਦਿੱਤੀਆਂ ਗਈਆਂ ਨੇ ਤੇ ਕਿਤੇ ਨਾ ਕਿਤੇ ਆਉਣ ਵਾਲੀ ਸੰਗਤ ਨੂੰ ਜ਼ਿਲ੍ਹਾ ਦੇ ਵਿੱਚ ਇੱਕ ਖਿੱਚ ਦਾ ਕੇਂਦਰ ਤਾਂ ਬਣੇਗੀ ਹੀ ਉੱਤੇ ਹੀ ਸ਼੍ਰੀਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੋਲੇ ਮਹੱਲੇ ਦਾ ਜੋ ਵਧਾਈਆਂ ਨੇ ਉਹ ਵੀ ਬੋਰਡ ਲਗਾਇਆ ਹੋਇਆ ਹੈ ਦੱਸ ਦਈਏ ਕਿ ਜਦੋਂ ਇਸ ਜਗ੍ਹਾ ਤੋਂ ਮਹੱਲਾ ਨਿਕਲੇਗਾ ਮਹੱਲਾ ਜੋ 15 ਮਾਰਚ ਨੂੰ ਨਿਕਲੇਗਾ ਉੱਥੇ ਹੀ ਇਸ ਥਾਂ ਤੇ ਹੀ ਘੋੜਸਵਾਰ ਜੋ ਨੇ ਇਸ ਥਾਂ ਤੇ ਗੱਤਕੇ ਦੇ ਜੋਹਰ ਵੀ ਵੇਖਣ ਨੂੰ ਮਿਲਣਗੇ ਸੁੰਦਰ ਲਾਈਟਾਂ ਦੀਆਂ ਮਨਮੋਹਕ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਉੱਥੇ ਹੀ ਬਾਜ਼ਾਰ ਜੋ ਨੇ ਉਹ ਬਹੁਤ ਵਧੀਆ ਢੰਗ ਨਾਲ ਸਜਾਏ ਗਏ ਨੇ ਜੇਕਰ ਮਾਰਕੀਟ ਦੀ ਗੱਲ ਕੀਤੀ ਜਾਵੇ ਜਾਂ ਦੁਕਾਨਾਂ ਦੀ ਤਾਂ ਜ਼ਰੂਰਤ ਜੋ ਸੰਗਤ ਦੀ ਜ਼ਰੂਰਤ ਹੁੰਦੀ ਹੈ ਉਹ ਵਾਲੇ ਸਮਾਨ ਜੋ ਹੈ ਉਹ ਬਹੁਤ ਵਧੀਆ ਢੰਗ ਦੇ ਨਾਲ ਸਜਾਏ ਗਏ ਨੇ ਤਾਂ ਕਿਤੇ ਨਾ ਕਿਤੇ ਬਹੁਤ ਵਧੀਆ ਜੋ ਹੈ oprala ਇਹ ਕੀਤਾ ਗਿਆ ਹੈ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز